ਕੀ ਨਾਮ ਹੈ ਮੇਰਾ ਨਾਮ ਰਾਜਵੀਰ ਸਿੰਘ ਹੈ ਜੀ ਰਾਜਵੀਰ ਜੀ ਅੱਜ ਤੂੰ ਸਕੂਲ ਦੇ ਬਾਹਰ ਧਰਨਾ ਲਗਾਇਆ ਕੀ ਕਰ ਰਹੇ ਹੋ ਕਾਰਨ ਕਿ ਇਹ ਪ੍ਰਿੰਸੀਪਲ ਸਾਹਿਬ ਦੀਆਂ ਕੁਝ ਇਤਰਾਜ਼ ਜੋ ਬੋਟਾਂ ਆਈਆਂ ਸੀਗੀਆਂ ਜੀ ਇਸ ਕਰਕੇ ਆਪਾਂ ਕਰ ਰਹੇ ਕਿ ਜਿਹੜੇ ਬੰਦੇ ਆਪ ਹੀ ਇਹੋ ਜਿਹਾ ਕੰਮ ਕਰ ਰਹੇ ਹੋ ਗਾਂ ਸਿੱਖਿਆ ਕੀ ਜਾਣਗੇ ਲੋਕਾਂ ਨੂੰ ਜੀ ਦੇਖਿਆ ਜਾਂਦਾ ਹੈ ਮੈਨੇਜਮੈਂਟ ਵੱਲੋਂ ਸਪੈਂਡ ਤੇ ਕਰ ਦਿੱਤਾ ਗਿਆ ਕੋਈ ਕਾਨੂੰਨੀ ਕਾਰਵਾਈ ਨਹੀਂ ਇਸ ਦੇ ਉੱਤੇ ਕੀਤਾ ਗਿਆ ਕਾਨੂੰਨੀ ਬਾਰੇ ਨਹੀਂ ਉਹਨਾਂ ਨੇ ਕੋਈ ਦੱਸਿਆ ਕਿ ਕਾਨੂੰਨੀ ਕਾਰਵਾਈ ਹੋਈ ਹੈ ਜਾਂ ਨਹੀਂ ਹੋਈ ਇਹ ਕਹਿ ਰਹੇ ਆ ਕਿ ਉਹਨਾਂ ਨੂੰ ਸਪੈਂਡ ਕੀਤਾ ਗਿਆ ਪ੍ਰਿੰਸੀਪਲ ਸਾਹਿਬ ਨੂੰ ਅੱਛਾ ਜੀ ਕਿਉਂਕਿ ਉਹ ਮੈਡਮ ਨੂੰ ਵੀ ਸਪੈਂਡ ਕੀਤਾ ਗਿਆ ਉਹਨੂੰ ਕੀਤਾ ਜਾਂ ਨਹੀਂ ਕੀਤਾ ਇਹਦੇ ਬਾਰੇ ਕੋਈ ਸਬੂਤ ਨਹੀਂ ਹੈ ਤੁਹਾਡੇ ਕੋਲ ਤੇ ਹੁਣ ਤੁਸੀਂ ਗੱਲਬਾਤ ਕੀਤੀ ਅੰਦਰ ਮੈਨ ਅੰਦਰ ਕੋ ਮੈਨੇਜਮੈਂਟ ਦੇ ਇੱਕ ਬੰਦੇ ਆਏ ਹੋਏ ਸੀ ਕਿ ਉਹਨਾਂ ਨੇ ਗੱਲ ਕੀਤੀ ਹੈ ਉਹਨਾਂ ਨੇ ਇਹ ਕਿਹਾ ਕਿ ਨਹੀਂ ਅਸੀਂ ਆਪਣਾ ਟੀਚਰ ਚੇਂਜ ਕਰਾਂਗੇ ਜੀ ਪ੍ਰਿੰਸੀਪਲ ਤੁਹਾਨੂੰ ਨਵੇਂ ਦੇਵਾਂਗੇ ਜੀ ਕੋਈ ਇਹ ਗੱਲਬਾਤ ਹੋਈ ਕਿੱਦਾਂ ਦੀਆਂ ਵੀਡੀਓ ਫੋਟੋਆਂ ਵਾਇਰ ਪ੍ਰਿੰਸੀਪਲ ਹੀ ਇਦਾਂ ਦੀਆਂ ਕਰਤੋਤਾ ਕਰੇਗਾ ਤੇ ਬੱਚਿਆਂ ਦੇ ਉੱਤੇ ਕੀ ਪ੍ਰਭਾਅ ਆਏਗਾ ਬਿਲਕੁਲ ਬਿਲਕੁਲ ਯੋ ਆਪਣਾ ਉਹਨਾਂ ਦੇ ਕੋਈ ਅੰਦਰ ਆਫਿਸ ਦੇ ਅੰਦਰ ਦੀਆਂ ਹੀ ਫੋਟੋਆਂ ਨੇ ਉਹ ਵੀ ਉਹਨਾਂ ਨੂੰ ਦੱਸਿਆ ਕਿ ਭਾਈ ਸਾਹਿਬ ਆ ਦੇਖੋ ਤੁਹਾਡੀਆਂ ਫੋਟੋਆਂ ਆਫਿਸ ਦੇ ਅੰਦਰ ਵੀ ਹੈਗੀਆਂ ਨੇ ਜੀ ਆਫਿਸ ਦੇ ਅੰਦਰ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ ਫੇਰ ਵੀ ਇਹ ਕੀ ਟੱਕਰ ਆ ਗਈ ਜਾਂ ਉਹਨੇ ਚੈੱਕ ਨਹੀਂ ਕੀਤੇ ਜਾਂ ਉਹਨਾਂ ਨੇ ਆਫ ਕੀਤਾ ਕੈਮਰਾ ਔਰ ਕੀਤਾ ਜਾਂ ਕੀ ਕੀਤਾ ਇਹਦੇ ਬਾਰੇ ਨਹੀਂ ਸਕਦਾ ਜੀ ਮੈਂ ਤਾਂ ਟਟ ਹਾਂ ਹਾਂਜੀ ਅੱਜ ਤੂੰ ਸਕੂਲ ਦੇ ਬਾਅਦ ਤਰਨਾ ਲੱਗਾ ਕੀ ਕਾਰਨ ਹੈ ਹਾਂ ਸਰ ਦੀ ਪ੍ਰਿੰਸੀਪਲ ਦੀ ਆ ਮੈਡਮ ਨਾਲ ਫੋਟੋਆਂ ਦਿੱਖੀਆਂ ਹੁੰਦੀ ਕੋਈ ਨਾ ਵਾ ਉਸੇ ਹੀ ਨਹੀਂ ਹੈ ਕਿ ਬੱਚੇ ਦੇ ਫੀਸ ਚਾਰਨੇ ਅੱਛਾ ਜੀ ਹਾਂਜੀ ਤੁਹਾਡੀ ਇਸ ਬਾਰੇ ਸਕੂਲ ਦੇ ਮੈਨੇਜਮੈਂਟ ਦੇ ਨਾਲ ਕੋਈ ਗੱਲਬਾਤ ਹੋਈ ਹਾਂਜੀ ਸਾਰੇ ਸਟਾਫ ਅਸੀਂ ਵੇਸ ਹੀ ਪੈਸੇ ਇਕੱਠੇ ਹੋ ਗਏ ਤੇ ਉਹਨਾਂ ਨੇ ਕਿਹਾ ਵਾ ਨਾ ਇਹ ਪ੍ਰਿੰਸੀਪਲ ਆਏਗਾ ਗੰਗਾਇਲੀ ਚੱਲ ਰਹੀ ਹੈ ਤੇ ਨਾਲ ਮੈਡਮਾਂ ਦੀ ਵੀ ਉਵੇਂ ਕੰਮ ਚੱਲ ਰਹੀ ਹੈ ਉਹ ਮੈਨੇਜਮੈਂਟ ਵੱਲੋਂ ਸਪੈਂਡ ਤੇ ਕਰ ਦਿੱਤਾ ਗਿਆ ਟੀਚਰ ਪ੍ਰਿੰਸੀਪਲ ਨੂੰ ਇਸ ਦੇ ਬਾਰੇ ਤੋਂ ਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਜਾਂ ਕੰਪਲੇਂਟ ਕੀਤੀ ਗਈ ਨਹੀਂ ਅਸੀਂ ਕਿ ਅਸੀਂ ਆਪਸ ਵਿੱਚ ਪਹਿਲਾਂ ਸਾਰੇ ਇਕੱਠਿਆਂ ਕੇ ਗੱਲਬਾਤ ਕੀਤੀ ਕਿ ਇਹ ਕੀ ਕਹਿੰਦੇ ਆ ਉਸ ਤੋਂ ਬਾਅਦ ਅਸੀਂ ਕਰਾਂਗੇ ਤੇ ਹੁਣ ਤੁਸੀਂ ਤਾਂ ਨਾ ਲਾਇਆ ਹੁਣ ਤੁਸੀਂ ਮਿਲੇ ਹੋ ਕੋਈ ਗੱਲਬਾਤ ਹੋਈ ਤੁਹਾਡੀ ਨਹੀਂ ਬਸ ਇਹੀ ਕਹਿੰਦੇ ਕਿ ਕਹਿੰਦੇ ਅਸੀਂ ਤੁਹਾਡੀ ਬਿਠਾਈ ਹੋਈ ਆ ਤਾਂ ਉਹਨਾਂ ਨੇ ਪ੍ਰਿੰਸੀਪਲ ਨੂੰ ਸੱਦਨ ਕਰ ਦਿੱਤਾ ਹੈ ਆਪਾਂ ਉਹਨਾਂ ਮੈਡਮ ਨੂੰ 2 ਮਹੀਨੇ ਦੀ ਛੁੱਟੀ ਦਿੱਤੀ ਹੋਈ ਹੈ ਅੱਛਾ ਜੀ ਕੀ ਮੰਗ ਮੇਨ ਕੀ ਮੰਗਾ ਤੁਹਾਡੀ ਸਾਨੂੰ ਇਹ ਪ੍ਰਿੰਸੀਪਲ ਨਹੀਂ ਚਾਹੀਦਾ ਮੈਡਮ ਨਹੀਂ ਚਾਹੀਦੀਆਂ ਬਸ ਇਹ ਕਹਿੰਦੇ ਆ ਕਿ ਅਸੀਂ ਮੈਡਮ ਨਹੀਂ ਆ ਜੋਈਆਂ ਨਹੀਂ ਪ੍ਰਿੰਸੀਪਲ ਲਿਆਉਣੇ ਆ ਠੀਕ ਹੈ ਹਾਂਜੀ ਹੱਸਾ ਕੀ ਨਾਮ ਤੁਹਾਡਾ ਮੇਰਾ ਸ਼ਕਤੀ ਰਾਜ ਸ਼ਰਮਾ ਜੀ ਜੀ ਸਰ ਸਕੂਲ ਦੇ ਕਿ ਲੱਗੇ ਐਮ ਡੀ ਸ਼ੇਰਸੌਰ ਜੀ ਕੋ ਪਤਾ ਹੈ ਜੀ ਭਾਗ ਸਰ ਇਹ ਕਿਹੜਿਆ ਇੱਕ ਪ੍ਰਿੰਸੀਪਲ ਜੀ ਤੁਹਾਡੇ ਅਰਜੁਨ نگر ਸਕੂਲ ਦੀ ਆ ਫੋਟੋ ਆਵਾਰਲ ਟੀਚਰ ਦੇ ਨਾਲ ਹੋਈ ਹੈ ਇੱਕ ਹੀ ਮਾਮਲਾ ਕੀ ਹੈ ਸਰ ਇਹ ਸਾਡੇ ਨੋਟਿਸ ਆਈ ਹੈ ਤੇ ਸੁਸਾਇਟੀ ਨੇ ਦਾ ਐਕਸ਼ਨ ਵੀ ਲਿਆ ਤੇ ਅੱਗੇ ਉਹਦੀ ਕਾਰਵਾਈ ਪੂਰੀ ਕੀਤੀ ਜਾ ਰਹੀ ਹੈ ਜੀ ਤੇ ਜੋ ਵੀ ਹੋਏਗਾ ਉਹ ਨੋਟਿਸ ਆ ਜਾਏਗਾ ਕਿ ਉਹਨੂੰ ਕੀ ਹੋਣਾ ਸਪੈਂਡ ਕਰ ਦਿੱਤਾ ਗਿਆ ਜਾਂ ਉੱਤੇ ਪੁਲਿਸ ਕਾਨੂੰਨੀ ਕਾਰਵਾਈ ਵੀ ਨਹੀਂ ਆਲੇਸਿਸ ਸਪੈਂਡ ਕਰਕੇ ਸਪੈਂਡ ਕਰਤਾ ਗਿਆ ਜੀ ਤੇ ਟੀਚਰ ਦਾ ਤੇ ਟੀਚਰ ਵੀ ਸਕੂਲੋਂ ਆਉਣ ਤੇ ਮਨਾ ਪੀਤਾ ਗਿਆ ਜੀ ਸਰ ਪੇਰੈਂਟਸ ਵੱਲੋਂ ਲਗਾਤਾਰ ਧਰਨੇ ਵੀ ਲਗਾਏ ਜਾ ਰਹੇ ਨੇ ਤੁਹਾਡੇ ਨਾਲ ਨਹੀਂ ਪੇਰੈਂਟਸ ਹੁਣੇ ਆਏ ਸੀ ਮੇਰੇ ਨਾਲ ਗੱਲਬਾਤ ਹੋਈ ਹੈ ਬਣਾ ਪੂਰੀ ਗੱਲ ਸੁਣ ਵੀ ਲਈ ਹੈ ਤੇ ਸਮਝਾ ਦਿੱਤੀ ਹੈ ਇਸ ਕਰਕੇ ਉਹ ਬਿਲਕੁਲ ਇਤਨਾ ਨਾ ਸ਼ਾਂਤੀ ਨਾ ਪਿਆ ਠੀਕ ਹੈ ਪੇਰੈਂਟਸ ਵੱਲੋਂ ਇਹ ਵੀ ਕਿਹਾ ਜਾਂਦਾ ਜਿਹੜਾ ਮੇਨ ਗੇਟ ਆ ਪ੍ਰਿੰਸੀਪਲ ਵੱਲੋਂ ਉਹ ਬੰਦ ਰੱਖਿਆ ਜਾਂਦਾ ਸੀ ਨਾ ਕਿਸੇ ਪੇਰੈਂਟਸ ਨੂੰ ਮਿਲਿਆ ਜਾਂਦਾ ਸੀ ਨਾ ਕਿਸੇ ਨੂੰ ਟੀਚਰ ਨਾਲ ਮਿਲਾਇਆ ਜਾਂਦਾ ਸੀ ਨਹੀਂ ਸਰ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਪੇਰੈਂਟਸ ਟੀਚਰ ਤੇ ਅੱਗੇ ਆਸ ਤੇ ਪਰ ਕਲਾਸਾਂ ਵੱਲ ਨਹੀਂ ਜਾਂਦੇ ਬਾਕੀ ਪ੍ਰਿੰਸੀਪਲ ਆਫਿਸ ਤੱਕ ਤੇ ਆਲ ਦੇ ਖੁਣਾ ਹੈ ਤੇ ਸੀਸੀਟੀਵੀ ਕੈਮਰੇ ਵੀ ਲ ਪ੍ਰਿੰਸੀਪਲ ਬੋਲਦੀ ਆ ਸਰ ਇਹਦੇ ਬਾਰੇ ਮੈਂ ਹਾਲੇ ਕੋਈ ਕਨਫਰਮ ਨਹੀਂ ਇਹ ਮਾਮਲਾ ਸੁਸਾਇਟੀ ਦੇ ਕੋਲ ਹੈ ਸੁਸਾਇਟੀਆਂ ਦੇਖਣ ਡਈ ਹੈ ਕੰਮ ਚੱਲ ਰਿਹਾ